ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦੇ ਨੌ ਵੱਜ ਗਏ ਆ ਅਤੇ ਚਾਹ ਪਾਣੀ ਆਪਾਂ ਪੀ ਲਿਆ ਆ। ਅਤੇ ਮੇਰਾ ਅੱਜ ਦਾ ਰਾਤ ਦਾ ਨਾ ਕੰਨ ਦੁਖਣ ਦਿਆ ਸੀ, ਤਾਂ ਉਹਦਾ ਕੰਨ ਦੁਖਾਉਣ ਜਾਣਾ ਹੁਣ। ਅਪੁਆਇੰਟਮੈਂਟ ਲੈਣੀ ਆ ਮੈਂ, ਹਜੇ ਤੱਕ ਅਪੁਆਇੰਟਮੈਂਟ ਲੈਂਦਾ ਉਹਦੀ ਨਾ। ਅਤੇ ਬਾਕੀ ਤੁਸੀਂ ਕੱਲ੍ਹ ਦੇ ਵਲੋਗ 'ਚ ਦੇਖਿਆ ਹੋਣਾ ਜਿਹੜਾ ਆਪਾਂ ਥਾਣੇ ਗਏ ਸੀ ਨਾ, ਅਤੇ ਪਹਿਲਾਂ ਸਾਨੂੰ ਏ ਐਸ ਆਈ ਨੇ ਸੱਦ ਲਿਆ ਕਿ ਆ ਜਾਓ ਕਿ ਪਠਾਨਕੋਟੋਂ ਪਠਾਨਕੋਟ ਟਰੱਕ ਪਹੁੰਚ ਜੂਗਾ, ਤੁਹਾਨੂੰ ਫੋਨ ਕਰਦਾ ਕਿ ਮਤਲਬ ਕਿ ਜੰਮੂ ਤੁਰ ਪਿਆ ਨਾ। ਅਤੇ ਫਿਰ ਆਪਾਂ ਉੱਥੇ ਪਹੁੰਚੇ, ਆਪਾਂ ਸੋਚਿਆ ਕਿ ਸਾਨੂੰ ਤਾਂ ਦੋ ਘੰਟੇ ਦਾ ਰਸਤਾ ਲੱਗਣਾ ਆ। ਆਪਾਂ ਦੋ ਵਜੇ ਤੱਕ ਉਡੀਕਦੇ ਰਹੇ, ਫੋਨ ਨਹੀਂ ਆਇਆ। ਭਾਜੀ ਕਹਿੰਦੇ ਚਲੋ ਕਿ ਉਹਨਾਂ ਨੇ ਆਉਣਾ ਤਾਂ ਹੈਗਾ ਹੀ ਆ ਨਾ ਹੁਣ ਟਰੱਕ ਵਾਲਿਆਂ ਨੇ, ਅਤੇ ਆਪਾਂ ਪਹਿਲਾਂ ਚੱਲਦੇ ਹਾਂ, ਆਪਾਂ ਰਾਤ ਨੂੰ ਕੱਲ੍ਹ ਹੀ ਨਿਕਲਣਾ ਨਾ, ਅਤੇ ਆਪਾਂ ਪਹਿਲਾਂ ਨਿਕਲ ਗਏ ਫਿਰ। ਅਤੇ ਆਪਾਂ ਕਿਹਾ ਚੱਲ ਕਿ ਥਾਣੇ ਜਾ ਕੇ ਅਤੇ ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਬਹਿ ਕੇ। ਅਤੇ ਉਹ ਗੱਲਬਾਤ ਕੀਤੀ ਤਾਂ ਉਦੋਂ ਏ ਐਸ ਆਈ ਤਾਂ ਆਇਆ ਨਹੀਂ ਸੀ ਨਾ ਉਦੋਂ। ਅਤੇ ਆਪਾਂ ਫਿਰ ਐਸ ਐਚ ਓ ਨੂੰ ਮਿਲੇ, ਐਸ ਐਚ ਓ ਨੇ ਫੋਨ ਮਾਰਿਆ ਉਹਨੂੰ ਏ ਐਸ ਨੂੰ, ਅਤੇ ਉਹ ਕਹਿੰਦਾ ਕਿ ਜੀ ਅੱਜ ਟਰੱਕ ਵਾਲੇ ਨੇ ਤਾਂ ਆਉਣਾ ਹੀ ਨਹੀਂ, ਉਹਨਾਂ ਦਾ ਟਰੱਕ ਹੀ ਨਹੀਂ ਖਾਲੀ ਹੋਇਆ ਉੱਥੋਂ। ਅਤੇ ਥੋੜ੍ਹਾ ਮਨ ਜਿਹਾ ਸਾਡਾ ਵੀ ਪਰੇਸ਼ਾਨ ਹੋਇਆ ਨਾ, ਕਿ ਗੁੱਸਾ ਚੜ੍ਹਿਆ ਕਿ ਕਿਉਂ ਸਾਨੂੰ ਪਹਿਲਾਂ ਕਿਉਂ ਸੱਦਿਆ ਨਾ ਇੱਦਾਂ, ਕਿ ਜਦ ਕਿ ਸਾਨੂੰ ਹਫ਼ਤੇ ਪਹਿਲਾਂ ਫੋਨ ਕਰਤਾ ਸੀ, ਚਾਰ ਪੰਜ ਦਿਨ ਪਹਿਲਾਂ, ਕਿ ਹਾਂ ਵੀ ਸ਼ੁੱਕਰਵਾਰ ਨੂੰ ਆਪਾਂ ਟਾਈਮ ਦਿੱਤਾ ਆ ਅਤੇ ਤੁਸੀਂ ਆ ਜਿਓ ਨਾ, ਕਿ ਉਹਨਾਂ ਨੇ ਸ਼ੁੱਕਰਵਾਰ ਨੂੰ ਆ ਜਾਣਾ ਆ। ਅਤੇ ਆਹ ਗੱਲਬਾਤ ਹੋਈ ਆ। ਹੁਣ ਆਪਾਂ ਨੂੰ ਕਹਿ ਕੇ ਆਏ, ਜਿੰਨੇ ਸਾਡੇ ਗੇੜੇ ਲੱਗੇ ਸਾਨੂੰ ਉਹਦਾ ਖਰਚਾ ਵੀ ਚਾਹੀਦਾ, ਉਹਨਾਂ ਕੋਲੋਂ ਹੀ ਚਾਹੀਦਾ ਆ, ਠੀਕ ਹੈ ਨਾ। ਇੱਕ ਤਾਂ ਉਹ ਗਲਤੀ ਕਰਨ ਹੈ ਨਾ, ਕਿ ਮਤਲਬ ਕਿ ਤਰਲੇ ਆਪਾਂ ਕੱਢੀਏ ਆਪਣੀ ਆਪਣੀ ਚੀਜ਼ ਵਾਸਤੇ ਨਾ, ਪੈਸੇ ਵਾਸਤੇ, ਇਹ ਗੱਲ ਗਲਤ ਆ ਨਾ ਫਿਰ, ਇਹ ਇਨਸਾਫ ਵਾਲੀ ਗੱਲ ਹੈ ਨਹੀਂ ਕੋਈ ਵੀ। ਅਤੇ ਇਸ ਕਰਕੇ ਆਪਾਂ ਨੂੰ ਕਹਿ ਕੇ ਆਏ ਹੁਣ ਦੋ ਦਿਨਾਂ 'ਚ ਉਹਨੂੰ ਸੱਦ ਅਤੇ ਆਪਾਂ ਇਹ ਚੀਜ਼ ਦਾ ਫੈਸਲਾ ਕਰਨਾ। ਅਤੇ ਸਾਨੂੰ ਜਿਹੜਾ ਸਾਡਾ ਖਰਚਾ ਹੋਇਆ ਦਸ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ, ਉਹ ਵੀ ਆਪਾਂ ਲੈਣਾ ਆ, ਅਤੇ ਬਾਕੀ ਜਿਹੜਾ ਤੇਲ ਖਰਚਾ ਆ ਉਹ ਵੀ ਆਪਾਂ ਲੈਣਾ ਆ। ਅਤੇ ਇਹ ਗੱਲ ਮੁੱਕੀ। ਹੁਣ ਕਹਿੰਦਾ ਕੋਈ ਨਾ ਮੈਂ ਕਰਾਂਗਾ ਤੁਹਾਡਾ, ਅਤੇ ਬਾਕੀ ਕੋਈ ਨਾ ਤੁਹਾਨੂੰ ਅਪਡੇਟ ਦਿੰਦੇ ਅਗਾਂਹ ਦੀ। ਦੇਖੋ ਨਾ ਮਹਾਰਾਜ ਦਾ ਇੱਧਰਲੇ ਪਾਸੇ ਨਾ ਆਹ ਸੁੱਜਿਆ ਪਿਆ ਥੋੜ੍ਹਾ ਜਿਹਾ, ਆਹ ਇੱਥੋਂ ਇੱਥੋਂ ਹੁੰਦੀ ਦਾ ਹੁਣ ਮਾੜਾ ਮਾੜਾ ਫਰਕ ਨਾ। ਅਤੇ ਹੁਣ ਪਤਾ ਨਹੀਂ ਇਹਦੇ ਕੰਨ 'ਚ ਪ੍ਰੋਬਲਮ ਜਾਂ ਇਹਦੀ ਦਾੜ ਨਿਕਲਦੀ ਆ, ਕੁਛ ਵੀ ਹੋ ਸਕਦਾ ਨਾ। ਅਤੇ ਬਾਕੀ ਡਾਕਟਰ ਹੀ ਦੱਸੂਗਾ ਜੋ ਹੋਊਗਾ।
ਪਾਪਾ, ਮੇਰੇ ਦੋਸਤ।
ਅਤੇ ਆ ਇੱਧਰ ਵੀ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੇਰੇ ਦੋਸਤ ਨੇ ਕਿਹਾ ਸੀਗਾ ਦਾੜ ਨਿਕਲ ਜਾਣੀ।
ਅਤੇ ਇੱਧਰ ਮੈਡਮ ਹੁਣੇ ਬੈਠੇ ਆ।
ਹਾਂ, ਮੇਰੇ ਦੰਦ ਟੁੱਟਣ।
ਰਾਜੂ ਤੇਰਾ ਟੀਕਾ ਲੱਗਣਾ, ਟੀਕਾ ਲੱਗਣਾ ਤੇਰਾ।
ਹੂੰ। ਨਹੀਂ ਲੱਗਣਾ।
ਹੈਂ?
ਨਹੀਂ ਲੱਗਣਾ।
ਨਹੀਂ ਲਾਉਣਾ? ਪੜ੍ਹਨਾ ਫਿਰ, ਠੀਕ ਆ? ਪੜ੍ਹੇਗਾ ਪੱਕਾ? ਚਲੋ ਠੀਕ ਹੈ। ਮਹਾਰਾਜ ਦੀ ਦਵਾਈ ਆਪਾਂ ਲੈ ਆਂਦੀ ਆ ਅਤੇ ਆ ਕੇ ਇਹਨੂੰ ਲੰਮਾ ਪਾ ਦਿੱਤਾ ਆ। ਅਤੇ ਆਹ ਡਰੋਪ ਦਿੱਤੇ ਉਹਨਾਂ, ਇਹ ਡਰੋਪ ਪਾਉਣੇ ਹੁਣ ਆਪਾਂ ਇਹਦੇ ਕੰਨ ਦੇ ਵਿੱਚ ਨਾ।
ਤੁਹਾਨੂੰ ਦੱਸਾਂ,
ਉੱਦਾਂ ਤਾਂ ਕਹਿੰਦਾ ਕੋਈ ਨਾ, ਕਹਿੰਦਾ ਮਾੜਾ ਮੋਟਾ ਟੌਂਸਰ ਜਿਹਾ ਵਧੀਆ ਲੱਗਦਾ ਮੈਨੂੰ, ਅਤੇ ਬਾਕੀ ਕੋਈ ਨਾ ਦੇਖਦੇ ਹਾਂ ਆਰਾਮ ਜਦੋਂ ਪੈਂਦਾ।
ਤੁਹਾਨੂੰ ਇੱਕ ਗੱਲ ਦੱਸਾਂ?
ਹਾਂ ਬੋਲ। ਇਹਦੇ ਕੰਨ 'ਚ ਡਰੋਪ ਪਾਉਂਦੇ ਹਾਂ ਆਪਾਂ ਹੁਣ।
ਅੱਛਾ, ਨਾ ਹੱਥ ਨਾ ਮਾਰ ਮੇਰੇ, ਇੱਦਾਂ ਪਿਆ ਰਹਿ। ਇਹਨੂੰ ਡਰੋਪ ਪਾਤੇ, ਹੁਣ ਇੱਕ ਦੋ ਮਿੰਟ ਇੱਦਾਂ ਰਹੂਗਾ ਇਹ। ਮਹਾਰਾਜ ਇੱਦਾਂ ਰਵੀਂ ਸ਼ੇਸ਼ਾ ਹਿੱਲੀ ਨਾ ਜੇ ਮੈਂ ਕਹਿੰਦਾ ਨਹੀਂ। ਤੇ ਬਾਕੀ ਇੱਧਰ ਰੋਟੀ ਪੱਕਦੀ ਆ ਤੇ ਪਾਣੀ ਗਰਮ ਰੱਖਣਾ। ਬਾਹਰ ਨਾ ਕਾਟਨ ਕੈਂਡੀ ਵਾਲਾ ਆ ਗਿਆ ਆ, ਨਿਆਣੇ ਸਾਡੇ ਦੌੜੇ ਗਏ ਬਾਹਰ ਨੂੰ। ਲਿਆਉਣ ਲੱਗਾ ਪੁੱਤ, ਆਵਾਜ਼ ਮਾਰੀ ਮੈਨੂੰ, ਆਉਣ ਲੱਗਾ ਉਹ। ਹੁਣ ਆਵਾਜ਼ ਮਾਰੀ, ਉਹ ਅੱਗੇ ਕਿਸੇ ਬੱਚੇ ਨੂੰ ਦੇਣ ਗਿਆ ਆ ਤੇ ਹੁਣ ਇੱਧਰ ਨੂੰ ਆਊਗਾ ਵਾਪਸ। ਇਹ ਦੇਖ ਕਿੱਦਾਂ ਇਹਨੂੰ ਲੱਗਾ। ਹਾਂ, ਨਾ ਕਰ ਨਾ ਕਰ, ਆਉਣ ਲੱਗਾ ਮੈਂ, ਲਿਆ ਕੇ ਨੀ ਦੇਣੀ ਨਹੀਂ ਤਾਂ ਫੇਰ ਆਹ ਦੇਖੋ ਕਿੱਦਾਂ ਡੀਕਣ ਦਾ ਕੁਝ ਕਰਦਾ। ਨਾ ਕਰ, ਉਹਦੇ ਆ ਗਿਆ। ਕਾਟਨ ਕੈਂਡੀ ਸਾਰਿਆਂ ਨੂੰ ਪਸੰਦ ਹੁੰਦੀ ਆ, ਬੱਚਾ ਹੋਵੇ ਭਾਵੇਂ ਜਵਾਨ ਹੋਵੇ ਭਾਵੇਂ ਬੁੜਾ ਹੋਵੇ। ਨਾ ਕਰ ਅਬੂ, ਸਵਾਹ ਉੱਡਦੀ ਆ। ਨਾ ਕਰ।
ਰੁਕ ਰੁਕ ਆ, ਰੁਕ ਰੁਕ ਰੁਕ।
ਕਿੰਨੇ ਦੀ? ਓਏ ਨਾ ਕਰ ਵੀ।
ਆ ਵਾਲੀ, ਆ ਵਾਲੀ।
ਕਿੰਨੇ ਦੀ ਆ? ਨਹੀਂ ਨਹੀਂ, ਇਹ ਨੀ ਲੈਣੀ।
ਨਹੀਂ।
ਤੇ ਕਾਟਨ ਕੈਂਡੀ ਨੀ ਲੈਣੀ?
ਨਹੀਂ।
ਜਾ ਧੋਖਾ ਦਿੱਤਾ ਤੁਸੀਂ ਤਾਂ। ਕਿੰਨੇ ਦੀ ਯਾਰ ਇਹ? ਜਾ ਡੈਡੀ ਤੋਂ ਪੈਸੇ ਲੈ ਕੇ ਆਓ।
ਬੀਬੀ ਦਾਦੀ, ਬੀਬੀ ਦਿਓ। ਦਾਦੀ, ਬੀਬੀ ਪੈਸੇ ਦਿਓ। ਬੀਬੀ
ਵੀਹ ਵੀਹ ਪੈਸੇ ਦੇ ਦਾਂਗਾ।
ਕਿੰਨੇ ਦਾ ਹੈ?
ਵੀਹ ਵੀਹ ਰੁਪਏ ਦਾ।
ਯਾਰ ਠੀਕ, ਤੂੰ ਇੰਨਾ ਬੇੜਾ ਖਰਚਾ ਕਰਦਾ।
ਆ ਦੋ ਕਾਟਨ ਕੈਂਡੀ ਦੇ ਦੇ ਯਾਰ।
ਬੱਬਲ ਬੱਬਲ, ਮੈਂ ਤਾਂ ਹੁਣੀ ਖੁੱਲ ਗਿਆ।
ਇਹ ਕਿੰਨੇ? ਦਸ ਰੁਪਏ ਦੀ ਨਾ ਇਹ? ਵੀਹ ਵੀਹ ਚਾਲੀ ਸੱਠ ਦੇ ਦੋ।
ਵੀ
ਨਾ ਦੇ ਦੀ। ਇਹਨਾਂ ਨੇ ਕਾਟਨ ਕੈਂਡੀ ਤਾਂ ਲਈ ਨਹੀਂ, ਆਹ ਲੈ ਲਏ ਇਹਨਾਂ ਨੇ।
ਆ ਆ ਵੀ ਲੈ, ਆ ਵੀ ਲੈ, ਆ ਵੀ ਲੈ।
ਆ ਕੀ ਕਹਿੰਦੇ ਹੁੰਦੇ ਮੇਰੇ, ਆ ਵੀ ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ?
ਬਬਲ।
ਬਬਲਸ ਵਾਲਾ ਲੈ ਲਿਆ ਇਹਨਾਂ ਨੇ ਤੇ ਮੈਂ ਲੈ ਲਈ ਕਾਟਨ ਕੈਂਡੀ, ਦੋ ਲਈਆਂ ਆ।
ਹਾਂਜੀ, ਇੱਧਰ ਆ ਦੇਖੋ ਜੀ, ਇੱਧਰ ਤਾਂ ਚਲਦੀ ਪਈ ਆ ਪਾਰਟੀ, ਸ਼ਾਮ ਦੀ ਪਾਰਟੀ ਚੱਲਦੀ ਪਈ ਆ, ਪੰਜ ਵਜੇ ਵਾਲੀ ਪਾਰਟੀ ਚੱਲਦੀ ਪਈ ਆ, ਫਰਾਈਜ਼ ਨਾਲ ਨਾਲ ਕੋ
ਉਹ ਕਿਹੜੀ ਕੁੜੀ ਕੁੜੀ ਬੋਲਦੀ ਹੁੰਦੀ, ਮੈਂ ਨਾਂ ਚੇਤਾ ਭੁੱਲ ਗਿਆ। ਹੈਲੋ ਗਾਇਸ ਵੀਰੇ, ਫਰਾਈਜ਼ ਖਾ ਲਓ।
ਫਰਾਈਜ਼ ਖਾ ਲਓ। ਆ ਦੇਖੋ, ਪਾਪਾ ਨੇ ਦਿੱਤੇ ਬਣਾ ਕੇ ਫਰਾਈਜ਼। ਆ ਵੀ ਗਿਆ ਹੋਇਆ ਆ ਬਾਹਰ ਖੇਡਣ ਤੇ ਉਹ ਕਹਿੰਦਾ ਮੈਂ ਨਹੀਂ ਖਾਣੇ ਹੈਗੇ। ਚਲੋ ਆਪਾਂ ਕਿਹਾ ਆਪਾਂ ਹੀ ਖਾ ਲੈਣੇ ਹੈਗੇ ਆ। ਉਹ ਨਾਲੇ ਦੁਕਾਨ ਤੇ ਖੇਡਣ ਨਾਲ ਹੀ ਉਹਨੂੰ ਮਤਲਬ ਆ, ਖਾਣ ਨਾਲ ਘੱਟ ਹੀ ਆ। ਮੈਂ ਤੂੰ ਕੀ ਬਣਾਈ ਆ ਨਮੂ? ਚਲੋ
W.
Madam ਸਾਡੀ ਨਵੀਂ ਗੱਲ ਸੁਣ ਲਓ ਕੋਈ। ਮੂੰਹ 'ਚ ਭਾਫ ਨਿਕਲਦੀ, ਕਹਿੰਦੀ ਇਹਦੀ ਧੁੰਦ ਬਣਦੀ ਹੋਣੀ ਆ। ਕੱਢੀ, ਕਿੱਦਾਂ ਕਹਿੰਦੀ ਸੀ? ਆ ਭਾਫ ਨਿਕਲਦੀ ਮੂੰਹ 'ਚ, ਕਹਿੰਦੀ ਇਹਦੀ ਧੁੰਦ ਬਣਦੀ ਹੈ।
ਸੱਚੀ ਨਹੀਂ ਤੇ ਸੱਚੀ ਨਿਕਲ ਦਿਖਦੀ ਨਹੀਂ ਤਾਈ ਮੈਂ ਕਹਿੰਦੀ ਕਹਿੰਦਾ ਉਹ ਤਾਂ ਮੈਨੂੰ ਪਤਾ ਭਾਫ ਤੋਂ ਬਣਦੀ ਹੈ ਇੰਨੀ ਆ।
ਉਹ ਮੋਟਰਸਾਈਕਲ ਸਾਡਾ ਰਹਿ ਗਿਆ ਬਾਹਰ, ਇਹਨੂੰ ਅੰਦਰ ਲੈ ਕੇ ਜਾਣਾ ਆਪਾਂ ਹੁਣ।
ਮੋਟਰਸਾਈਕਲ ਰਹਿ ਗਿਆ ਸੀਗਾ ਬਾਹਰ ਤੇ ਇਹਨਾਂ ਨੇ ਦੱਸਿਆ ਤਾਂ ਨਾ ਹੀ ਹੈ। ਡੈਡੀ ਜੀ ਸੀਗੇ ਪਾਠ ਕਰਦੇ, ਡੈਡੀ ਜੀ ਹੁੰਦੇ ਆ ਨਾ ਨਹੀਂ ਪਾਠ ਕਰਦੇ, ਤੁਹਾਡੇ ਸੀਗੀਆਂ ਪੈਣੀਆਂ ਗਾਲਾਂ। ਹੂੰ ਵੀ ਮੋਟਰਸਾਈਕਲ ਦਾ ਤੁਸੀਂ ਖਿਆਲ ਨਹੀਂ ਰੱਖਿਆ।
ਚਾਬੀ ਲੈਣ ਦੀ ਮੈਂ ਭਲਾ?
ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਊਗਾ।
ਲੈਣ ਦੀ, ਲੈਣ ਦੀ। ਮੋਟਰਸਾਈਕਲ ਤੇਰੀ ਦੇਖੋ ਤਾਂ ਜੰਮੀ। ਆਹ ਦੇਖੋ, ਬਰਫ ਹੀ ਆ ਬਰਫ।
ਕਤੂਰੇ ਹਾਏ, ਆਹ ਦੇਖੋ ਕਿੱਦਾਂ ਪੈ ਗਈ ਤਰੇਲ ਆ ਨਾ, ਹੈ ਨਾ ਗਿੱਲਾ ਗਿੱਲਾ।
ਠੰਡਾ ਕੋਰਾ। ਚਲੀਏ ਅੰਦਰ ਯਾਰ, ਠੰਡ ਬਹੁਤ ਲੱਗਦੀ।
ਬਹੁਤ ਠੰਡ ਜ਼ਿਆਦਾ ਯਾਰ, ਸੱਚੀ ਗੱਲ ਆ।
ਚਲੋ ਨਾਲੇ ਅੱਜ ਦੀ ਵਲ ਅੱਜ ਦੇ ਵਲੋਗ ਦੀ ਇੱਥੇ ਸਮਾਪਤੀ ਕਰਦੇ ਹਾਂ ਆਪਾਂ ਨਾਲੇ ਨਾ, ਹਨਾ।
ਮੈਂ ਕਦੇ ਨਾ ਨਿਕਲਦੀ ਨਹੀਂ ਹੈ ਨਾ। ਹਾਂ,
ਤੇ ਉਮੀਦ ਕਰਦੇ ਤੁਹਾਨੂੰ ਵਲੋਗ ਚੰਗਾ ਲੱਗਾ ਹੋਊਗਾ। ਜੇ ਚੰਗਾ ਲੱਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ।